ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਸਾਡੇ ਚੈਨਲ ਤੇ ਸਾਰਿਆਂ ਦਾ ਸਵਾਗਤ ਹੈ। ਉਮੀਦ ਹੈ ਕਿ ਤੁਸੀਂ ਠੀਕ ਹੋਵੋਗੇ, ਅਸੀਂ ਵੀ ਸਾਰੇ ਠੀਕ ਠਾਕ ਵਧੀਆ। ਤੇ ਜਿਵੇਂ ਕਿ ਤੁਹਾਨੂੰ ਪਤਾ ਹੀ ਆ ਵੀ ਅਸੀਂ ਸੂਟ ਸਟਿਚ ਵੀ ਕਰਦੇ ਆ ਤੇ ਸਟਿਚ ਕਰਨ ਦੇ ਨਾਲ ਨਾਲ ਅਸੀਂ ਵਰਕ ਵੀ ਕਰਵਾਉਂਦੇ ਆ। ਤੇ ਤੁਹਾਨੂੰ ਉਹ ਸੂਟ ਅਸੀਂ ਕਰਵਾਏ ਨੇ ਸੂਟ ਵਰਕ ਤੇ ਕਰਵਾਉਂਦੇ ਰਹਿੰਦੇ ਆ। ਤੇ ਇਸ ਵਾਰੀ ਅਸੀਂ ਸੋਚਿਆ ਵੀ ਚਲੋ ਵੀਡੀਓ ਬਣਾ ਕੇ ਪਾਉਂਦੇ ਆ ਤੇ ਵੀ ਆਪਣੀ ਜਿਹੜੀ YouTube family ਆ ਉਹਨਾਂ ਨੂੰ ਵੀ ਪਤਾ ਲੱਗ ਜੂਗਾ। ਤੇ ਬਾਕੀ ਤੁਸੀਂ ਦੱਸਿਓ ਹਨਾ ਤੁਹਾਨੂੰ ਕਿਵੇਂ ਲੱਗਦਾ। ਤੇ ਪਹਿਲਾਂ ਆਪਾਂ ਦਿਖਾਉਂਦੇ ਆ ਤੁਹਾਨੂੰ ਕਾਟਨ ਦੇ ਸੂਟ, ਜਿਹੜੇ ਕਾਟਨ ਦੇ ਸੂਟ ਆਪਾਂ ਨੇ ਵਰਕ ਕਰਵਾਏ ਨੇ। ਤੇ ਜਿਵੇਂ ਆਹ ਵਾਲਾ ਕੱਪੜਾ, ਇਹ ਰਾਮਟੈਕਸ ਦਾ ਕਾਟਨ ਦਾ ਸੂਟ ਸੀ ਪਲੇਨ, ਤੇ ਇਹਦੇ ਤੇ ਵਰਕ ਕਰਵਾਇਆ ਆ। ਇਹਦੀ ਸਲਵਾਰ ਤੇ ਵਰਕ, ਇਹ ਰਿਹਾ ਸ਼ਰਟ ਦਾ ਵਰਕ ਤੇ ਆ ਇਹਦੀ ਬਾਟਮ ਹੈ। ਇਹ ਸੂਟ ਸਟਿਚ ਕਰਤਾ ਸੀਗਾ ਤੇ ਸਟਿਚ ਕਰਿਆ ਹੋਇਆ ਇਹ। ਆ ਇਹਦੇ ਬਾਟਮ ਤੇ ਆ ਗਿਆ ਵਰਕ, ਬੜਾ ਸੋਹਣਾ ਬੜਾ ਪਿਆਰਾ ਵਰਕ ਲੱਗਦਾ ਹੈ। ਤੇ ਦੇਖੋ, ਤੇ ਦੁਪੱਟਾ ਵੀ ਤਿਆਰ ਕਰਵਾਇਆ ਆਪਾਂ ਨੇ, ਲੈਸ ਲਗਾਤੀ ਇਹਦੇ ਤੇ, ਇੱਦਾਂ ਜਿਵੇਂ ਚਾਕਾਂ ਤੇ ਲਗਾਈ ਸੀ ਉੱਦਾਂ ਹੀ ਦੁਪੱਟੇ ਤੇ ਲਗਾਤੀ ਤਾਂ ਕਿ ਇਸ ਸੂਟ ਦੀ ਸੋਹਣੀ ਲੁੱਕ ਆਉਣ ਲੱਗ ਜਵੇ ਤੇ ਸਾਰਾ ਸੂਟ ਬੜਾ ਪਿਆਰਾ ਲੱਗਦਾ ਹੈ। ਇਹਦੇ ਨਾਲ ਹੀ ਇੱਕ ਸੂਟ ਸੇਮ ਡਿਜ਼ਾਈਨ ਦੇ ਵਿੱਚ ਆ, ਬਸ ਕਲਰ ਦਾ ਫਰਕ ਹੈ, ਡਿਜ਼ਾਈਨ ਸੇਮ ਹੈ, ਪਿੰਕ ਕਲਰ ਤੇ ਕਰਵਾਇਆ ਹੈ। ਤਾਂ ਕੱਪੜਾ ਵੀ ਸਟੱਫ ਵੀ ਸੇਮ ਹੈ, ਇਹ ਪਿੰਕ ਕਲਰ ਤੇ ਆ, ਬਿਲਕੁਲ ਸੇਮ ਵਰਕ ਆ। ਉੱਦਾਂ ਹੀ ਉਹ ਸਲਵਾਰ ਦਾ ਵਰਕ ਆ ਗਿਆ ਇਹਦਾ, ਤੇ ਇਹਦਾ ਬਾਹਾਂ ਦਾ ਵਰਕ ਇੱਧਰ ਹੈ। ਤੇ ਇਹਦੇ ਨਾਲ ਦੁਪੱਟਾ ਆਪਾਂ ਨੇ ਪਲੇਨ ਡਾਈ ਕਰਵਾ ਲਿਆ, ਹਜੇ ਸੂਟ ਸਟਿਚ ਕਰਨਾ ਹੈ ਤੇ ਫਿਰ ਇਹਦੇ ਨਾਲ ਪਿੰਕ ਕਲਰ ਦਾ ਕੁਛ ਲਗਾਵਾਂਗੇ ਦੁਪੱਟੇ ਦੇ ਉੱਪਰ, ਜਿਹਦੇ ਨਾਲ ਹੋਰ ਜ਼ਿਆਦਾ ਵਧੀਆ ਲੱਗੇ। ਤੇ ਕੱਪੜਾ ਵੀ ਬੜਾ ਵਧੀਆ ਹੈ, ਰਾਮਟੈਕਸ ਦਾ ਹੈ, ਕੈਮਰਿਕ ਕਾਟਨ 'ਚ ਆ ਰਾਮਟੈਕਸ ਦਾ। ਤੇ ਬਾਕੀ ਵਰਕ ਵੀ ਜਿਹੜਾ ਤੁਹਾਨੂੰ ਪਸੰਦ ਆਵੇ ਤੁਸੀਂ ਉਹਦਾ ਪ੍ਰਾਈਸ ਪੁੱਛ ਸਕਦੇ ਹੋ, ਸਾਡਾ ਨੰਬਰ ਉੱਪਰ ਤੁਹਾਨੂੰ ਦਿੱਤਾ ਹੋਇਆ ਤੇ ਉਹਦੇ ਤੇ ਤੁਸੀਂ ਸਾਨੂੰ ਪੁੱਛ ਸਕਦੇ ਹੋ ਵੀ ਕੀ ਪ੍ਰਾਈਸ ਆ। ਤੇ ਸਾਰੇ ਕਿਤੋਂ ਪ੍ਰਾਈਸ ਦਾ ਬਹੁਤ ਫਰਕ ਹੋਊਗਾ ਤੇ ਜਿੰਨਾ ਪ੍ਰਾਈਸ ਸਾਡਾ ਹੋਊਗਾ ਬਹੁਤ ਠੀਕ ਰੇਟ ਹੋਊਗਾ। ਜਿਵੇਂ ਮਾਰਕੀਟ ਦੇ ਵਿੱਚ ਬਹੁਤ ਜ਼ਿਆਦਾ ਪ੍ਰਾਈਸ ਹੁੰਦਾ ਏ ਤੇ ਉਹਦੇ ਨਾਲੋਂ ਸਾਡੇ ਪ੍ਰਾਈਸ ਦਾ ਬਹੁਤ ਜ਼ਿਆਦਾ ਫਰਕ ਹੋਊ, ਘੱਟ ਹੋਊਗਾ ਤੁਹਾਨੂੰ।
ਇੱਕ ਇਹ ਵਾਲਾ ਕਾਟਨ ਦੇ ਸੂਟ ਤੇ ਡਿਜ਼ਾਈਨ ਰੈਡੀ ਕਰਵਾਇਆ ਆਪਾਂ ਨੇ, ਬਹੁਤ ਹੀ ਪਿਆਰਾ ਡਿਜ਼ਾਈਨ ਹੈ। ਆ ਇਹਦਾ ਨੈਕ ਬਣਿਆ ਹੋਇਆ ਤੇ ਉਹ ਨੀਚੇ ਆ ਵਰਕ ਆ ਰਿਹਾ ਸਲਵਾਰ ਦਾ ਵਰਕ ਆ ਸਲਵਾਰ ਤੇ ਆਊਗਾ।
ਇਹ ਮੇਰੀ ਚੋਇਸ ਆ, ਇਹ ਸੂਟ ਹੈਗਾ ਬੁਟੀਕ ਵਾਲੀ ਮੈਡਮ ਦਾ।
ਤੇ ਬਾਜ਼ੂ ਇਹਦੇ ਉਹ ਆ ਰਹੇ ਏਰੀਆ ਮਾਮਾ ਦਾ, ਬੜਾ ਸੋਹਣਾ ਬੜਾ ਪਿਆਰਾ ਵਰਕ ਹੈ ਤੇ ਇਹ ਵੀ ਕਾਟਨ ਦੇ ਸਟੱਫ ਉੱਤੇ ਹੀ ਕਰਵਾਇਆ। ਤੇ ਇੱਕ ਆ ਵੀ ਕਾਟਨ ਦਾ ਸੂਟ ਹੈ, ਇਹ ਵੀ ਰਾਮਟੈਕਸ ਦਾ ਹੈ। ਇਹਦੀ ਸ਼ਰਟ ਹੈ, ਇਹਨੂੰ ਆਪਾਂ ਤਿਆਰ ਕਰਾਂਗੇ ਡਿਜ਼ਾਈਨ ਨਾਲ ਤੇ ਇਹਦੀ ਸਲਵਾਰ ਤੇ ਵਰਕ ਕਰਵਾਇਆ ਵਰਕ ਹੈ। ਇਹਦੀ ਬਾਟਮ ਤੇ ਪਲੇਨ ਸੀ ਵਿੱਚ ਥੋੜਾ ਥੋੜਾ ਜਿਹਾ ਡਿਜ਼ਾਈਨ ਹੈ ਤੇ ਸ਼ਰਟ ਪ੍ਰਿੰਟਡ ਹੈ ਇਹਦੀ। ਤੇ ਇਹਨੇ ਬਾਟਮ ਦੇ ਉੱਪਰ ਆਪਾਂ ਨੇ ਵਰਕ ਕਰਵਾ ਲਿਆ ਤੇ ਇਹਨੂੰ ਕਿਸੇ ਡਿਜ਼ਾਈਨ ਨਾਲ ਤਿਆਰ ਕਰਾਂਗੇ, ਦਿਖਾਵਾਂਗੇ ਤੁਹਾਨੂੰ ਉਹ ਵੀ ਵੀ ਕਿਵੇਂ ਰੈਡੀ ਕਰਦੇ ਆ ਇਹਨਾਂ ਨੂੰ। ਤੇ ਬਾਕੀ ਜਿਹੜੇ ਆ ਸੂਟ ਕਰਵਾਏ ਨੇ ਰੈਡੀ, ਇਹ ਹੈਗਾ ਜਾਰਜਟ, ਜਾਰਜਟ ਤੇ ਕਰਵਾਏ ਨੇ ਇਹ। ਪਹਿਲਾਂ ਬਲੈਕ ਕਲਰ ਦਾ ਸੂਟ ਦੇਖੋ ਤੁਸੀਂ, ਜਿਹੜਾ ਜਾਰਜਟ ਤੇ ਰੈਡੀ ਕਰਵਾਇਆ ਆਪਾਂ ਨੇ।
ਇਹ ਵੀ ਸੂਟ ਦੇਖੋ, ਬਹੁਤ ਪਿਆਰਾ ਬਣਿਆ ਸੂਟ, ਇਹ ਮੇਰੀ ਭੈਣ ਦਾ।
ਇਹ ਸੂਟ ਬਹੁਤ ਪਿਆਰਾ ਪਿਆਰਾ ਬਣਿਆ ਹੈ ਤੇ ਇਹ ਦੀਦੀ ਦਾ ਸੂਟ ਆ, ਇਹ ਬੈਂਸ ਦੀਦੀ ਦਾ ਸੂਟ ਆ। ਇਹ ਬੈਂਸ ਦੀਦੀ ਨੇ ਤਿਆਰ ਕਰਵਾਇਆ, ਉਹਨਾਂ ਨੂੰ ਤੁਸੀਂ ਜਾਣਦੇ ਹੀ ਹੋ,
ਬੈਂਸ ਫੈਮਿਲੀ PB 23।
Bains family PB 23। ਤੇ ਬਲੈਕ ਕਲਰ ਦਾ ਆ ਇਹਦੇ, ਹਾਂਜੀ, ਬਹੁਤ ਜ਼ਿਆਦਾ ਵਧੀਆ ਵਰਕ ਹੋਇਆ ਹੋਇਆ, ਸੋਹਣਾ।
ਦੇਖੋ ਕਿੰਨਾ ਕਲਰ ਕਿੰਨੇ ਉੱਠ ਰਹੇ ਨੇ ਤੇ ਫਿਨਿਸ਼ਿੰਗ ਦੇਖੋ।
ਇਹਦੇ ਘੇਰੇ ਦੇ ਉੱਪਰ ਹੈ, ਇੱਧਰ ਵੀ ਫਲਾਰ ਹੈ ਤੇ ਇੱਧਰ ਵੀ ਹੈ। ਆਹ ਵਾਲੀ ਇਹਦੀ ਬਾਟਮ ਦਾ ਵਰਕ ਹੈ, ਇਹ ਬਾਟਮ ਦੇ ਉੱਪਰ ਆਊਗਾ ਇਹ ਵਾਲਾ ਵਰਕ। ਤੇ ਹਾਂਜੀ, ਇਹ ਵਾਲਾ ਵਰਕ ਇਹਦੀਆਂ ਬਾਹਾਂ ਦਾ ਹੈ, ਇਹ ਬਾਹਾਂ ਦੇ ਉੱਪਰ ਆਊਗਾ ਵਰਕ। ਇਹ ਵਾਲਾ ਵਰਕ ਦਾ ਪ੍ਰਾਈਸ 650 ਆ। ਤੁਸੀਂ ਆਪ ਦੇਖ ਸਕਦੇ ਹੋ ਵੀ 650 ਦੇ ਵਿੱਚ ਇਹ ਸਾਰਾ ਵਰਕ ਅਸੀਂ ਤੁਹਾਨੂੰ ਕਰਵਾ ਕੇ ਦੇਵਾਂਗੇ। ਬਾਕੀ ਕੱਪੜਾ ਹਨਾ ਤੁਸੀਂ ਆਪਣੀ ਮਰਜ਼ੀ ਨਾਲ ਲੈਣਾ ਹੈ, ਜਿਵੇਂ ਦਾ ਅਗਲੇ ਨੇ ਕੱਪੜਾ ਲੈਣਾ ਉਹ ਤੁਹਾਨੂੰ ਵੀ ਪਤਾ ਉੱਦਾਂ ਦਾ ਪ੍ਰਾਈਜ਼ ਹੁੰਦਾ ਏ। ਕੱਪੜੇ ਦੇ ਅਕੋਰਡਿੰਗਲੀ ਪ੍ਰਾਈਜ਼ ਹੁੰਦਾ ਏ, ਕੱਪੜੇ ਦਾ ਸਟੱਫ ਜਿਵੇਂ ਦਾ ਅਗਲਾ ਚੂਜ਼ ਕਰਦਾ ਏ।
ਇੱਕ ਸੂਟ ਆ ਰਿਹਾ, ਇਹ ਵੀ ਜਾਰਜਟ ਦੇ ਉੱਪਰ ਆ। ਵੈਸੇ ਇਹ ਜਾਰਜਟ ਨਾ ਪਤਲੀ ਹੋਈ ਆ ਤੇ ਇਹਨੂੰ ਨਾ ਆਪਾਂ ਗਰਮੀਆਂ ਦੇ ਵਿੱਚ ਕਾਟਨ ਲਾ ਕੇ ਜਿਵੇਂ ਆਪਾਂ ਕਿਸੇ ਫੰਕਸ਼ਨ ਵਗੈਰਾ ਤੇ ਪਾਉਣਾ ਹਨਾ, ਪਾ ਸਕਦੇ ਹਾਂ। ਮਤਲਬ ਇਹਦੇ 'ਚ ਗਰਮੀ ਨਹੀਂ ਲੱਗਦੀ। ਆ ਵੀ ਬਹੁਤ ਸੋਹਣਾ ਡਿਜ਼ਾਈਨ ਹੈ। ਆ ਇਹਦਾ ਨੈਕ ਬਣਿਆ ਹੋਇਆ ਤੇ ਆ ਨੀਚੇ ਰਿਹਾ ਇਹਦਾ ਵਰਕ ਘੇਰੇ ਦੇ ਉੱਪਰ, ਬੜਾ ਹੀ ਸੋਹਣਾ ਤੇ ਪਿਆਰਾ ਵਰਕ ਹੋਇਆ ਹੋਇਆ। ਆ ਰਿਹਾ ਇਹਦਾ ਸਲਵਾਰ ਦਾ ਵਰਕ, ਆ ਰਿਹਾ ਬਾਟਮ ਦਾ ਵਰਕ ਹੈ ਇਹਦਾ, ਇੱਕ ਆ ਰਿਹਾ, ਇੱਕ ਹੋ ਰਿਹਾ। ਤੇ ਆ ਰਹੀਆਂ ਇਹਦੀਆਂ ਬਾਹਾਂ, ਆ ਬਾਹਾਂ ਦਾ ਵਰਕ ਹੈ ਇਹਦਾ। ਇਹ ਵੀ ਸੂਟ ਬਹੁਤ ਪਿਆਰਾ ਲੱਗਦਾ ਤੇ ਬੜਾ ਹੀ ਸੋਹਣਾ ਸੂਟ ਬਣਿਆ, ਮੈਨੂੰ ਵੀ ਬਹੁਤ ਸੋਹਣਾ ਲੱਗਿਆ। ਸਾਰੇ ਸੂਟ ਬਣ ਕੇ ਬਹੁਤ ਸੋਹਣੇ ਤਿਆਰ ਹੋਏ ਨੇ। ਇੱਕ ਜਾਰਜਟ ਦਾ ਸੂਟ ਆਹ ਵਾਲਾ ਰੈਡੀ ਕਰਵਾਇਆ।
ਇਹ ਡਿਜ਼ਾਈਨ ਤਾਂ ਇੰਨਾ ਕੁ ਚੱਲਿਆ। ਇਹ ਫਸਟ ਡਿਜ਼ਾਈਨ ਅਸੀਂ ਆਪਣੇ ਲਈ ਬਣਾਇਆ ਸੀਗਾ ਹਰਜੀਤ ਲਈ।
ਹਾਂਜੀ, ਇਹ ਮੈਂ ਆਪਣਾ ਬਲੈਕ ਸੂਟ ਕਰਵਾਇਆ ਸੀਗਾ।
ਸੋ ਇਹਦੇ ਬਲੈਕ ਸੂਟ ਦੇਖ ਕੇ ਆਪਾਂ ਇਹ ਆਪਣਾ ਸਾਡੇ ਕੋਲ ਫੋਰਥ ਆਰਡਰ ਆ।
ਇਹਦੇ 'ਚ ਇੱਕ ਬਲੈਕ ਪਹਿਲਾਂ ਵੀ ਕਰਵਾ ਕੇ ਦਿੱਤਾ, ਬਲੈਕ ਇੱਕ ਬਲੈਕ, ਹਾਂ ਚਲਾ ਵੀ ਬਲੈਕ ਕਰਵਾ ਕੇ ਦਿੱਤਾ।
ਇੱਕ ਚਲਾ ਵੀ ਗਿਆ, ਇੱਕ ਸੂਟ ਤਾਂ ਕੈਨੇਡਾ, ਇੱਕ ਸੂਟ ਤਾਂ ਕੈਨੇਡਾ ਗਿਆ।
ਆ ਇਹਦੇ ਮੂਹਰਲਾ ਫਰੰਟ, ਸ਼ਰਟ ਦਾ ਫਰੰਟ ਤੇ ਆਉਣਗੇ ਆ ਆਹ ਵਾਲਾ, ਤੇ ਆ ਇਹਦੇ ਬਾਜ਼ੂ ਦਾ ਡਿਜ਼ਾਈਨ ਹੈ ਆਹ ਵਾਲਾ ਜਿਹੜਾ ਸਾਈਡ ਤੇ ਆ, ਤੇ ਇਹਦਾ ਬੈਕ ਵੀ ਬੜਾ ਸੋਹਣਾ ਬਣਿਆ ਹੋਇਆ ਸ਼ਰਟ ਦਾ। ਇਹ ਸ਼ਰਟ ਦੇ ਬੈਕ ਤੇ ਨੇ, ਸ਼ਰਟ ਦੇ ਬੈਕ ਤੇ ਆਉਣਗੇ ਇਹ ਸਾਰੇ ਫਲਾਵਰ।
ਠੀਕ ਹੈ ਜੀ। ਇਹਦਾ ਦੁਪੱਟਾ ਨਹੀਂ,
ਇਹਦਾ ਦੁਪੱਟਾ ਹਾਂ ਹੈਗਾ, ਇਹਦਾ ਦੁਪੱਟਾ ਹਾਂਜੀ ਆ ਰਿਹਾ। ਇਹ ਵਿੱਚ ਸੂਟਾਂ ਦੇ ਦੁਪੱਟੇ ਹਜੇ ਤਿਆਰ ਕਰਵਾਉਣੇ ਆ, ਤੇ ਇਹਨਾਂ ਦੇ ਕਰਵਾ ਲਏ ਨੇ ਜਿਹੜਿਆਂ ਦੇ, ਉਹਨਾਂ ਦੇ ਤੁਹਾਨੂੰ ਦਿਖਾਵਾਂਗੇ, ਬਾਕੀਆਂ ਦੇ ਬਾਅਦ ਚ ਦਿਖਾਵਾਂਗੇ, ਪਾਵਾਂਗੇ। ਆ ਰਿਹਾ ਸੂਟ।
ਕਿਉਂਕਿ ਅਸੀਂ ਤਾਂ ਪਾਉਣ ਲੱਗੇ ਸੀ ਇਨਕੰਪਲੀਟ ਸੂਟ ਹੈ, ਕਿਉਂਕਿ ਸੂਟਸ ਆਰਡਰ ਜਾ ਰਹੇ ਨੇ। ਅਸੀਂ ਕਿਹਾ ਵੀ ਉਹਦੇ ਕਰਕੇ ਵੀਡੀਓ ਪਾ ਦਈਏ, ਤਾਂ ਕਰਕੇ ਉਹ ਵਿੱਚ ਇੱਕ ਦੋ ਦੇ ਦੁਪੱਟੇ ਰਹਿੰਦੇ ਨੇ।
ਹਾਂਜੀ, ਫਿਰ ਚੱਲ ਜਾਈ ਜਾ ਰਹੇ ਨੇ, ਫਿਰ ਵੀਡੀਓ ਰਹਿ ਜਾਂਦੀ ਆ ਹਨਾ, ਵੀਡੀਓ ਤੇ ਦੁਪੱਟੇ ਕਰਵਾਉਣੋਂ ਰਹਿੰਦੇ ਨੇ। ਗਰਮੀ ਵੀ ਬਹੁਤ ਜ਼ਿਆਦਾ ਹੋ ਗਈ, ਵਿੱਚ ਅਸੀਂ ਸਾਡਾ ਬਿਮਾਰ ਹੋ ਗਿਆ ਸੀਗਾ।
ਸੋ
ਇਹਦਾ ਟਾਈ ਡਾਈ ਦੁਪੱਟਾ ਡਾਈ ਕਰਵਾਇਆ, ਬੜਾ ਹੀ ਸੋਹਣਾ ਪਿਆਰਾ ਦੁਪੱਟਾ ਡਾਈ ਹੋਇਆ ਇਹਦੇ ਨਾਲ, ਬੜਾ ਪਿਆਰਾ ਲੱਗਦਾ।
ਇੱਕ ਸੂਟ ਆਹ ਵਾਲਾ ਇਹ ਜਿਹੜਾ ਪਹਿਲਾਂ ਹਾਂ, ਇਹ ਪੈਰਟ ਕਲਰ ਦੇ ਵਿੱਚ ਹੈ, ਇਹ ਜਾਰਜਟ ਦੇ ਉੱਤੇ ਹੈ ਤੇ ਇਹ ਡਿਜ਼ਾਈਨ ਉਹੀ ਹੈ ਜਿਹੜਾ ਪਹਿਲਾਂ ਮੇਰੇ ਕਾਟਨ ਦੇ ਸੂਟ ਤੇ ਹੈ, ਤੁਹਾਨੂੰ ਨੀਚੇ ਦਿਖਾਇਆ ਹੈ।
ਪੈਰਟ ਕਲਰ ਦੇ ਵਿੱਚ ਹੈ ਜੀ। ਸੋ ਇਹ ਕਸਟਮਰ ਦੀ ਹੀ ਡਿਮਾਂਡ ਸੀਗੀ ਵੀ ਮੈਨੂੰ ਪੈਰਟ ਕਲਰ ਹੀ ਚਾਹੀਦਾ।
ਇਹ ਇਹਦਾ ਨੈਕ ਆ,
ਉਹ ਰੈਗੂਲਰ ਸਾਡੇ ਨਾਲ ਜੁੜੇ ਹੋਏ ਨੇ, ਸੋ ਕਾਫੀ ਟਾਈਮ ਤੋਂ ਪੈਰਟ ਕਲਰ ਦੀ ਡਿਮਾਂਡ ਕਰ ਰਹੇ ਸੀਗੇ। ਸੋ ਆਪਾਂ ਉਹਨਾਂ ਨੂੰ ਪੈਰਟ ਕਲਰ ਕਰਿਆ।
ਇਹਦਾ ਨੈਕ ਬਣਿਆ ਹੋਇਆ ਤੇ ਆ ਨੀਚੇ ਘੇਰੇ ਦੇ ਉੱਪਰ
ਇਹ ਪਹਿਲੇ ਵਾਲਾ ਸੇਮ ਡਿਜ਼ਾਈਨ ਆ ਜਿਹੜਾ ਅਸੀਂ ਆਪ, ਇਹ ਵੀ ਅਸੀਂ ਡਿਜ਼ਾਈਨ ਆਪ ਨੂੰ ਕਰਿਆ। ਸੋ ਆਪ ਸਾਡਾ ਦੇਖ ਕੇ ਉਹਨਾਂ ਨੇ ਵੀ ਕਹਿਤਾ ਵੀ ਮੈਨੂੰ ਇਹ ਵੀ ਕਰਵਾ ਦਿਓ।
ਆ ਸਲਵਾਰ ਦੇ ਉੱਪਰ ਆ ਜਾਣਾ ਆਪਣਾ ਵਰਕ, ਆ ਬਾਹਾਂ ਦਾ ਵਰਕ ਹੈ, ਬੜਾ ਸੋਹਣਾ ਲੱਗਦਾ। ਤੇ ਪਹਿਲਾਂ ਪੈਰਟ ਕਲਰ ਹਨਾ, ਕੱਲਾ ਜਦੋਂ ਸੂਟ ਲਿਆ ਸੀ ਪਲੇਨ ਜਿਹਾ ਪੈਰਟ ਕਲਰ, ਮੇਰੀਆਂ ਅੱਖਾਂ ਨੂੰ ਨਾ ਐਂ ਜਿਹੇ ਲੱਗੇ ਵੀ ਪੈਰਟ ਕਲਰ ਬੜਾ ਉਹ ਹੁੰਦਾ ਸੀ, ਪਰ ਵਰਕ ਹੋ ਕੇ ਨਾ ਇੰਨਾ ਸੋਹਣਾ ਲੱਗਣ ਲੱਗ ਗਿਆ।
ਤੇ ਹੁਣ ਤੁਸੀਂ ਇਹਦਾ ਦੁਪੱਟਾ ਦੇਖੋ,
ਤੇ ਇਹਦਾ ਦੁਪੱਟਾ ਦੇਖਿਓ ਤੁਸੀਂ, ਇਹਦਾ ਦੁਪੱਟਾ ਇੰਨਾ ਸੋਹਣਾ ਲੱਗਦਾ ਹੈ ਨਾ ਵੀ ਸੂਟ ਨੇ ਬਣ ਕੇ ਹਜੇ ਤਾਂ ਪੂਰੀ ਤਰ੍ਹਾਂ ਸੂਟ ਤਿਆਰ ਹੋਣਗੇ ਨਾ ਜਦੋਂ, ਫਿਰ ਤੁਹਾਨੂੰ ਦਿਖਾਵਾਂਗੇ।
ਕਿਉਂਕਿ ਹਜੇ ਦੁਪੱਟਿਆਂ ਦੀ ਫਿਨਿਸ਼ਿੰਗ ਵੀ ਬਾਕੀ ਆ ਨਾ।
ਆਹ ਦੇਖੋ ਇਹਦੇ ਗੱਬੇ
ਸੋ ਆਪਾਂ ਇਹਨਾਂ ਨੂੰ ਆਲੇ ਦੁਆਲੇ ਕੁਛ ਨਾ ਕੁਛ ਲਾਵਾਂਗੇ।
ਗੱਬੇ ਉਹ ਆ ਇਹਦੇ ਡਿਜ਼ਾਈਨ ਤੇ ਦੁਪੱਟੇ ਦੇ ਆ ਦੇਖੋ
ਤੇ ਕਾਰਨਰਸ ਤੇ ਆ।
ਕਾਰਨਰ ਤੇ ਬਣਿਆ ਹੋਇਆ, ਦੋਨੋਂ ਕਾਰਨਰਸ ਤੇ ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣਾ ਲੱਗਦਾ।
ਹਾਂਜੀ, ਤੋ ਸੋ ਲਓ ਜੀ, ਜਿੰਨੀ ਸਾਡੇ ਕੋਲ ਦੁਕਾਨ ਸੀ ਅਸੀਂ ਤੁਹਾਨੂੰ ਸਾਰੀ ਦਿਖਾ ਚੁੱਕੇ ਹਾਂ। ਸੋ ਕਿਸੇ ਵੀ ਭੈਣ ਨੇ ਜਾਂ ਮੇਰੇ ਕਿਸੇ ਵੀਰ ਨੇ ਆਪਣੀ ਭੈਣ ਨੂੰ ਗਿਫਟ ਕਰਨਾ ਜਾਂ ਆਪਣੀ ਕਿਸੇ ਮਿਸਿਸ ਲਈ ਲੈਣਾ, ਸੋ ਤੁਹਾਨੂੰ ਸਕਰੀਨ 'ਤੇ ਨੰਬਰ ਡਿਸਪਲੇ ਕਰਾਂਗੇ ਉੱਪਰ, ਸੋ ਤੁਸੀਂ ਉਹਦੇ 'ਤੇ ਕਰ ਸਕਦੇ ਹੋ ਕੰਟੈਕਟ ਸਾਡੇ ਨਾਲ।
ਤੇ ਬਾਕੀ ਸਾਰੇ ਜਾਣੇ ਦੱਸਿਓ, ਤੇ ਜਿਹਨੂੰ ਜਿਹੜੇ ਵੀ ਸੂਟ ਦਾ ਵਰਕ ਪਸੰਦ ਆਉਂਦਾ ਹਨਾ, ਉਹ ਸਾਤੋਂ ਫੋਨ ਨੰਬਰ ਦੇ ਉੱਪਰ ਵਰਕ ਦਾ ਪ੍ਰਾਈਸ ਪੁੱਛ ਸਕਦਾ ਹੈ। ਤੇ
ਸੋ ਡਿਜ਼ਾਈਨ ਦੀ ਪਿਕ ਸਾਡੇ ਕੋਲ ਹੋਰ ਵੀ ਬਹੁਤ ਸਾਰੀਆਂ ਹੁੰਦੀਆਂ ਨੇ।
ਬਹੁਤ ਸਾਰੀਆਂ ਹੁੰਦੀਆਂ ਨੇ, ਜਦੋਂ ਤੁਸੀਂ ਸਾਡੇ ਨਾਲ ਜੁੜੋਗੇ, ਜਿਵੇਂ ਨੰਬਰ ਲਿਆ ਜਾਊਗਾ ਨਾ, ਤਾਂ ਫਿਰ ਤੁਹਾਨੂੰ ਅਸੀਂ ਹੋਰ ਵੀ ਡਿਜ਼ਾਈਨ ਸੈਂਡ ਕਰ ਸਕਦੇ ਹਾਂ।
ਅਗਰ ਤੁਸੀਂ ਨੰਬਰ ਜਿਹੜਾ ਨੰਬਰ ਉੱਪਰ ਮੈਂਸ਼ਨ ਕਰਾਂਗੇ, ਤੁਸੀਂ ਉਹਦੇ 'ਤੇ WhatsApp 'ਤੇ ਲਿਖਿਆ ਹੋਇਆ ਭੇਜ ਸਕਦੇ ਹੋ। ਸੋ ਉਹਦੇ ਤੋਂ ਤੁਹਾਨੂੰ ਡਿਜ਼ਾਈਨਸ ਵਗੈਰਾ ਆਉਣਗੇ।
ਡਿਜ਼ਾਈਨਸ ਵਗੈਰਾ, ਹਾਂਜੀ, ਡਿਜ਼ਾਈਨ ਹੋਰ ਵੀ ਬਹੁਤ ਸਾਰੇ ਨੇ ਸਾਡੇ ਕੋਲ, ਕਿਉਂਕਿ ਸੂਟ ਇਦਾਂ ਕਰਵਾਉਂਦੇ ਰਹਿੰਦੇ ਆ ਹਨਾ, ਵਿੱਚ ਕੀ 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 ਚਲੇ ਜਾਂਦੇ ਨੇ।
ਜੀ,
ਤੇ ਹੁਣ ਵੀ ਅੱਜ ਵੀ ਟਾਈਮ ਨਹੀਂ ਸੀ ਹੈਗਾ, ਬਹੁਤ ਹਨੇਰਾ ਹੋਇਆ ਹੋਇਆ ਸੀ, 10 ਵੱਜ ਗਏ ਹੋਣੇ ਆ ਮੈਨੂੰ ਲੱਗਦਾ।
ਅੱਜ ਵੀ ਅਸੀਂ ਟਾਈਮ ਕਿੰਨਾ ਹੋ ਚੁੱਕਾ? ਇੱਕ ਮਿੰਟ। ਹਾਂ, ਕਿਉਂਕਿ 9:38 ਹੋ ਚੁੱਕੇ ਨੇ।
ਹਾਂਜੀ, ਇਹ ਤਾਂ ਕਹਿੰਦੇ ਸੀਗੇ ਬਸ
ਸੋ ਹਰਜੀਤ ਬਸ ਸਟਿਚ ਕਰਕੇ ਹਟੇ ਸੀ, ਇੱਕ ਸੂਟ ਕੱਲ੍ਹ ਦੇਣਾ ਸੀਗਾ। ਸੋ ਇਹ ਕਹਿੰਦੇ ਚਲੋ ਫਿਰ ਮੈਂ ਤਾਂ ਪਹਿਲਾਂ ਮਿਸ ਮਾਰਦਾ ਸੀਗਾ, ਫਿਰ ਵੀ ਹਰਜੀਤ ਕਹਿੰਦੇ ਵੀ ਸੂਟ ਚਲੇ ਜਾਣੇ ਨੇ, ਵੀ ਆਪਾਂ ਅੱਜ ਵੀਡੀਓ ਸ਼ੂਟ ਜ਼ਰੂਰ ਕਰਨੀ ਆ।
ਮੈਂ ਕਿਹਾ ਵੀ ਨਹੀਂ, ਸੂਟ ਜਾਈ ਜਾਂਦੇ ਆ, ਵੀ ਵੀਡੀਓ ਥੋੜੀ ਜਿਹੀ ਬਣਾ ਲਈਏ, ਚਲੋ YouTube family ਨੂੰ ਵੀ ਪਤਾ ਲੱਗੇ ਹਨਾ ਵੀ ਆਪਾਂ ਇੱਦਾਂ ਸੂਟ ਤਿਆਰ ਕਰਵਾਉਂਦੇ ਆ।
ਸੋ ਹਾਂਜੀ,
ਤੇ
ਸੋ ਉੱਪਰ ਨੰਬਰ ਮੈਂਸ਼ਨ ਕਰਾਂਗੇ ਜੀ, ਸੋ ਤੁਸੀਂ ਪੁੱਛ ਸਕਦੇ ਹੋ, ਕੰਟੈਕਟ ਇਨ ਕੋਈ ਵੀ ਕੁਆਰੀ ਕਰ ਸਕਦੇ ਹੋ।
ਹਾਂਜੀ।
ਸੋ ਚਲੋ ਜੀ, ਆਪਾਂ ਮਿਲਦੇ ਹਾਂ ਨੈਕਸਟ ਵਲੌਗ ਦੇ ਵਿੱਚ। ਆਪਾਂ ਇਹਦੀ ਦੁਕਾਨਦਾਰੀ ਦੀ ਅੱਜ ਉਰੀ ਕਰਦੇ ਹਾਂ ਬੰਦ, ਮਿਲਦੇ ਹਾਂ ਨਵੀਂ ਦੁਕਾਨਦਾਰੀ ਨਵੀਂ ਵੀਡੀਓ 'ਚ।